ਮੈਨੂੰ ਪੰਜਾਬੀ 'ਚ ਦੋ ਵਾਰ ਕਿਹਾ ਉਹਨਾਂ ਨੇ, ਹੋਰ ਜੀ ਡਾਕਟਰ ਸਾਹਿਬ, ਹੋਰ ਜੀ ਡਾਕਟਰ ਸਾਹਿਬ। ਫਿਰ ਅੰਦਰ ਆ ਕੇ ਕੈਬਿਨ ਨੂੰ ਬੰਦ ਕਰ ਲਿਆ। ਫਿਰ ਮੇਰਾ ਮੱਥਾ ਠਣਕਿਆ। ਮੈਂ ਕਿਹਾ ਕੀ ਕਰ ਰਹੇ ਬੰਦੇ? ਤਿੱਖਾ ਜਿਹਾ ਸੀਗਾ ਬੜਾ ਉਹ। ਉਹ ਮੈਨੂੰ ਦਿਖਾਇਆ ਉਹਨਾਂ ਨੇ, ਮੇਰੇ ਇੱਥੇ ਲਗਾਤਾ, ਕਹਿੰਦੇ ਰੱਖ ਦੇ ਜੋ ਜੋ ਹੈਗਾ। ਟੋਟਲ ਬਣਾ ਕੇ ਮੈਨੂੰ ਲੱਗਦਾ ਕਿ 45 ਦੇ ਆਸ-ਪਾਸ ਹੋਣਗੇ, 40 ਔਰ 45 ਦੇ ਵਿੱਚ ਵਿੱਚ ਹੋਣਗੇ। ਰੋਜ਼ ਦਾ ਕੰਮ ਹੈ ਜੀ, ਹਰ ਰੋਜ਼ ਦਾ। ਮਿੰਟ 'ਚ ਮਾਰ ਦਿੰਦੇ ਆ। ਮੈਂ ਤਾਂ ਕਈ ਵਾਰ ਸਟਿਚ ਲਗਾਏ ਆ ਪੇਸ਼ੈਂਟ ਦੇ, ਹੌਸਲੇ ਖੁੱਲੇ ਹੋਏ ਆ ਉਹਨਾਂ ਦੇ। ਹੁਣ ਦੇਖੋ ਪੈਦਲ ਚੱਲ ਕੇ ਅੰਦਰ ਆਏ ਆ, ਕੀ ਟਾਈਮ ਹੁੰਦਾ? 8:45 ਵਜੇ ਕੀ ਟਾਈਮ ਆ ਦੇਖਿਆ ਜਾਵੇ।
ਘਟਨਾ ਸੋਮਵਾਰ ਰਾਤ 8:45 ਵਜੇ ਦੇ ਕਰੀਬ ਦੀ ਹੈ, ਜਦੋਂ ਬਹਾਦਰ ਕੇ ਰੋਡ ਤੇ ਇੱਕ ਡਾਕਟਰ ਦੇ ਕਲੀਨਿਕ ਤੇ ਦੋ ਨਕਾਬਪੋਸ਼ਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉਧਰ ਡਾਕਟਰ ਦੇ ਦੱਸਣ ਮੁਤਾਬਕ ਤੇਜ਼ਧਾਰ ਹਥਿਆਰ ਦੇ ਨਾਲ ਦੋ ਨੌਜਵਾਨ ਅੰਦਰ ਦਾਖਲ ਹੁੰਦੇ ਨੇ ਅਤੇ ਉਸ ਦੇ ਗੱਲੇ ਵਿੱਚ ਪਿਆ ਕੈਸ਼ ਅਤੇ ਪਰਸ ਵਿੱਚ ਪਿਆ ਕੈਸ਼ ਲੈ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਸ ਘਟਨਾ ਤੋਂ ਬਾਅਦ ਉਹ ਬਸਤੀ ਜੋਧੇਵਾਲ ਥਾਣੇ ਪਹੁੰਚਿਆ, ਜਿੱਥੇ ਉਸਨੇ ਸ਼ਿਕਾਇਤ ਦਿੱਤੀ ਹੈ। ਉਧਰ ਪੁਲਿਸ ਨੇ ਵੀ ਇਸ ਮਾਮਲੇ ਸੰਬੰਧੀ ਕਾਰਵਾਈ ਦੀ ਗੱਲ ਕਹੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਡਾਕਟਰ ਦੇ ਦੱਸਣ ਮੁਤਾਬਕ ਲਗਾਤਾਰ ਇਸ ਰੋਡ ਤੇ ਘਟਨਾਵਾਂ ਹੁੰਦੀਆਂ ਨੇ ਅਤੇ ਪੁਲਿਸ ਵੱਲੋਂ ਕੋਈ ਵੀ ਸਖਤੀ ਨਹੀਂ ਵਰਤੀ ਜਾ ਰਹੀ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਜੀ ਡਾਕਟਰ ਰਸਿਕ ਵਤਸ ਹੈ।
ਜੀ ਸਰ।
ਮੇਰਾ ਕਲੀਨਿਕ ਹੈ ਬਹਾਦਰਗੜ੍ਹ ਰੋਡ ਤੇ ਸ਼੍ਰੀ ਰਾਮ ਕਲੀਨਿਕ ਦੇ ਨਾਮ ਨਾਲ।
ਜੀ।
ਮੈਨੂੰ 21 ਸਾਲ ਹੋ ਗਏ ਉੱਥੇ ਪ੍ਰੈਕਟਿਸ ਕਰਦੇ ਨੂੰ।
ਜੀ ਸਰ।
ਹੁਣ ਅੱਜ ਮੈਂ ਸ਼ਾਮ ਨੂੰ 8:45 ਵਜੇ ਕਲੀਨਿਕ ਪੈਕਅਪ ਕਰਨ ਲੱਗਿਆ ਸੀਗਾ, ਕੈਸ਼ ਵਗੈਰਾ ਸਾਰਾ ਇਕੱਠਾ ਕੀਤਾ ਤੇ ਮੈਂ ਬੰਦ ਕਰਨ ਜਾ ਰਿਹਾ ਸੀਗਾ। ਮੈਂ 2 ਮਿੰਟ ਲਈ ਬਾਥਰੂਮ ਗਿਆ, ਸ਼ਾਇਦ ਇਹਦੀ ਚੂਕ ਹੋ ਗਈ, ਕੀ ਹੋ ਗਿਆ। ਮੈਂ ਆਇਆ ਜਦ ਨੂੰ ਤੇ ਮੇਨ ਗੇਟ ਤੋਂ ਦੋ ਬੰਦੇ ਐਂਟਰ ਕੀਤੇ। ਪਹਿਲਾਂ ਉਹਨਾਂ ਨੇ ਮੇਨ ਗੇਟ ਨੂੰ ਬੰਦ ਕੀਤਾ, ਫਿਰ ਅੰਦਰ ਆ ਕੇ ਕੈਬਿਨ ਨੂੰ ਬੰਦ ਕਰ ਲਿਆ। ਫਿਰ ਮੇਰਾ ਮੱਥਾ ਠਣਕਿਆ। ਮੈਂ ਕਿਹਾ ਕੀ ਕਰ ਰਹੇ ਬੰਦੇ? ਫਿਰ ਮੈਨੂੰ ਪੰਜਾਬੀ 'ਚ ਦੋ ਵਾਰ ਕਿਹਾ ਉਹਨਾਂ ਨੇ, ਹੋਰ ਜੀ ਡਾਕਟਰ ਸਾਹਿਬ, ਹੋਰ ਜੀ ਡਾਕਟਰ ਸਾਹਿਬ। ਤੇ ਮੈਨੂੰ ਸਮਝ ਨਹੀਂ ਆਈ, ਮੈਂ ਪੇਸ਼ੈਂਟ ਆ ਕੀ ਹੈ ਇਹ। ਮੈਂ ਇਹੀ ਕਿਹਾ, ਮੈਂ ਕਿਹਾ ਹਾਂਜੀ ਆਓ ਜੀ। ਤੇ ਮੈਨੂੰ ਕਹਿੰਦੇ ਜੋ ਜੋ ਹੈਗਾ ਨਾ ਰੱਖਦੇ ਇੱਥੇ। ਉਹਨਾਂ ਨੇ ਇੱਕ ਲੋਹੇ ਦਾ ਵੱਡਾ ਜਿਹਾ ਵੈਪਨ ਕੱਢਿਆ, ਦਾਤ ਕਹਿੰਦੇ ਆ, ਦਤਾਰ ਕੀ ਕਹਿੰਦੇ ਉਹਨੂੰ, ਜੋ ਵੀ ਕਹਿੰਦੇ ਆ, ਤਿੱਖਾ ਜਿਹਾ ਸੀਗਾ ਬੜਾ ਉਹ। ਉਹ ਮੈਨੂੰ ਦਿਖਾਇਆ ਉਹਨਾਂ ਨੇ, ਮੇਰੇ ਇੱਥੇ ਲਗਾਤਾ, ਕਹਿੰਦੇ ਰੱਖ ਦੇ ਜੋ ਜੋ ਹੈਗਾ। ਮੈਂ ਕੀ ਰੱਖਦਾ? ਉਹਨੇ ਮੇਰਾ ਗੱਲਾ ਖੋਲ੍ਹਿਆ, ਖੋਲ੍ਹ ਕੇ ਸਾਰਾ ਕੈਸ਼ ਵੀ ਇਕੱਠੇ ਹੋਏ ਸਮੇਟੇ ਹੋਏ ਸਾਰਾ ਕੱਢ ਲਿਆ ਉਹਨਾਂ ਨੇ। ਫਿਰ ਮੈਨੂੰ ਕਹਿੰਦੇ ਹੋਰ ਕੱਢ, ਹੋਰ ਕੱਢ ਕੁਛ। ਤੇ ਮੇਰੇ ਜੇਬ 'ਚ ਹੱਥ ਪਾਇਆ ਤੇ ਮੇਰਾ ਪਰਸ ਕੱਢ ਲਿਆ, ਕੱਢ ਕੇ ਉਹ 'ਚੋਂ ਸਾਰੇ ਪੈਸੇ ਕੱਢ ਲਏ। ਤੇ ਫਿਰ ਬਾਹਰੋਂ ਮੈਨੂੰ ਲੌਕ ਕਰ ਗਏ, ਨਾਲੇ ਮੈਨੂੰ ਧਮਕੀ ਦੇ ਕੇ ਕਹਿੰਦੇ ਜੇ ਬਾਹਰ ਨਿਕਲਿਆ ਦੇਖ ਲਈ, ਕਹਿੰਦੇ ਰੌਲਾ ਰੌਲਾ ਨਹੀਂ ਪਾਉਣਾ ਹੈਗਾ।
ਕਿੰਨੇ ਸਰ ਪੈਸੇ ਕਿੰਨੇ ਸੀਗੇ?
ਸਰ ਇੱਦਾਂ ਜੀ 10,000 ਤਾਂ ਮੈਂ ਰੋਜ਼ ਲੈ ਕੇ ਆਉਂਦਾ ਹੁੰਦਾ, 10 ਦੇ ਨੋਟ, 50 ਦੇ ਨੋਟ ਵਗੈਰਾ ਵਾਪਸ ਕਰਨ ਨੂੰ, ਕਿਉਂਕਿ ਮੇਰੀ ਫੀਸ ਬੜੀ ਘੱਟ ਆ, ਮੈਂ 40 50 60 ਰੁਪਏ ਲੈਂਦਾ ਅੱਜ ਦੀ ਡੇਟ 'ਚ ਵੀ। ਉਹ ਫਿਰ ਉਹ ਪੈਸੇ ਹੁੰਦੇ ਆ, ਬਾਕੀ ਕੁਛ ਹੋਰ ਸੀਗੇ, ਕੁਛ ਉਹ ਮੈਡੀਸਨ ਵਾਲੇ ਦੇ ਸੀਗੇ ਮਿਲਾ, ਬਾਕੀ ਕੁਛ ਮੇਰੀ ਮਹੀਨੇ ਦੀ ਸੇਵਿੰਗ ਪਈ ਸੀ, ਉਹ ਮੇਰੇ ਪਰਸ ਵਿੱਚ ਸੀਗੀ।
ਅੰਦਾਜ਼ਾ ਕਿੰਨੇ ਕੁ ਸੀ ਟੋਟਲ?
ਕਿੰਨੇ ਟੋਟਲ ਅੰਦਾਜ਼ਾ ਹੈ?
ਟੋਟਲ ਮਿਲਾ ਕੇ ਮੈਨੂੰ ਲੱਗਦਾ ਕਿ 45 ਦੇ ਆਸ-ਪਾਸ ਹੋਣਗੇ, 40 ਔਰ 45 ਦੇ ਵਿੱਚ ਵਿੱਚ ਹੋਣਗੇ।
ਤੇ ਡਾਕਟਰ ਸਾਹਿਬ ਜਿਹੜਾ
40-45 ਹਜ਼ਾਰ ਜੀ।
ਤੇ ਤੁਹਾਡਾ ਮੋਬਾਈਲ ਫੋਨ ਵੀ ਤੁਹਾਡੇ ਕੋਲ?
ਨਹੀਂ, ਮੋਬਾਈਲ ਮੇਰੇ ਕੋਲ ਆ, ਮੋਬਾਈਲ ਨਹੀਂ ਲਿਆ ਉਹਨਾਂ ਨੇ।
ਤੁਹਾਨੂੰ ਆ ਕੇ ਖੋਲਿਆ ਕਿਨੇ?
ਉਹ ਮੇਰਾ ਇੱਕ ਪੇਸ਼ੈਂਟ ਆਇਆ ਜੀ ਉਸ ਤੋਂ ਬਾਅਦ।
ਤੇ ਟੋਟਲ ਕਿੰਨੇ ਸੀਗੇ ਬਦਮਾਸ਼, ਕਿੰਨੇ ਬਦਮਾਸ਼ ਆਏ?
ਦੋ ਲੋਕ ਸੀਗੇ ਜੀ ਉਹ।
ਸਰ, ਹੁਲੀਆ ਕਿੱਦਾਂ ਦਾ ਸੀ ਦੋਨਾਂ ਦਾ? ਸਰਦਾਰ ਸੀ, ਮੋਨੇ ਸੀ, ਕਿੱਦਾਂ ਦਾ?
ਹੁਣ ਹੁਲੀਆ ਤਾਂ ਮੈਨੂੰ ਕੋਈ, ਹਾਂ ਸੀਗੇ ਤਾਂ ਮੋਨੇ, ਸਰਦਾਰ ਨਹੀਂ ਸੀਗੇ, ਮੂੰਹ ਢਕੇ ਹੋਏ ਸੀ,
ਅੱਛਾ।
ਮੂੰਹ ਕਵਰਡ ਨਹੀਂ ਸੀ ਉਹਨਾਂ ਦੇ?
ਮੂੰਹ ਕਵਰਡ ਸੀਗੇ ਜੀ।
ਕਵਰਡ ਸੀਗੇ।
ਹਾਂਜੀ।
ਕਿੰਨੀ ਕੁ ਉਮਰ ਦੇ ਲੱਗਦੇ ਸੀਗੇ?
ਹੋਣੇ ਯੰਗਸਟਰ ਜਿਹੇ ਸੀਗੇ, ਮਤਲਬ 20, 22, 23 ਸਾਲ ਦੇ ਹੋਣੇ, ਇਸ ਤੋਂ ਬਾਅਦ ਤਾਂ ਨਹੀਂ ਹੋਣੇ।
ਤੇ ਕਿਹਦੇ ਵਿੱਚ ਆਏ ਸੀ, ਕੁਝ ਪਤਾ?
ਸਰ, ਪੈਦਲ ਆਏ ਆ ਜੀ, ਮੈਨੂੰ ਪੱਕਾ ਪਤਾ ਕਿ ਬਾਹਰੋਂ ਅੰਦਰ ਪੈਦਲ ਆਏ ਆ ਜੀ।
ਤੇ ਬਾਹਰ ਜਦੋਂ ਬਾਹਰ ਗਏ ਤੁਹਾਨੂੰ?
ਬਾਹਰ ਗਏ ਤਾਂ ਵੀ ਕੋਈ ਬਾਈਕ ਦੀ ਆਵਾਜ਼ ਨਹੀਂ ਆਈ, ਕੁਛ ਨਹੀਂ ਆਇਆ।
ਹੁਣ ਤੁਸੀਂ ਕਿਹੜੇ ਥਾਣੇ ਤੇ, ਕੀ ਗੱਲਬਾਤ ਹੋਈ ਤੁਹਾਡੀ ਪੁਲਿਸ ਨਾਲ?
ਹੁਣ ਮੈਂ ਉਦੋਂ ਹੀ ਫਿਰ ਪੁਲਿਸ ਨੂੰ ਇਨਫੋਰਮ ਕਰਤਾ ਸੀਗਾ। ਫਿਰ ਪੁਲਿਸ ਵਾਲੇ ਉੱਥੇ ਆ ਗਏ ਸੀਗੇ ਬਸਤੀ ਥਾਣੇ ਤੋਂ ਤੇ ਇਹਨਾਂ ਨੇ ਬਿਆਨ ਵਗੈਰਾ ਲਿਆ ਮੇਰਾ। ਹੁਣ ਸੁਬਾਹ ਉਹ ਕਹਿੰਦੇ ਤਫਤੀਸ਼ ਕਰਨਗੇ ਜੀ।
ਤੁਹਾਡੇ ਇਦਾਂ ਦੇ ਰੋਡ ਦੇ ਉੱਤੇ ਅਕਸਰ ਵਾਰਦਾਤਾਂ ਹੁੰਦੀਆਂ ਰਹਿੰਦੀਆਂ?
ਰੋਜ਼ ਦਾ ਕੰਮ ਹੈ ਜੀ, ਹਰ ਰੋਜ਼ ਦਾ।
ਠੀਕ।
ਮਿੰਟ 'ਚ ਮਾਰ ਦਿੰਦੇ ਆ। ਮੈਂ ਤਾਂ ਕਈ ਵਾਰ ਸਟਿਚ ਲਗਾਏ ਆ ਪੇਸ਼ੈਂਟ ਦੇ, ਕੱਟੇ ਵੱਢੇ ਪਏ ਹੁੰਦੇ ਆ ਵਿਚਾਰੇ, ਕਿਸੇ ਦੇ ਸਿਰ 'ਚ ਮਾਰਿਆ ਚਾਕੂ, ਕਦੇ ਕਿਤੇ ਮਾਰਿਆ ਕਿਸੇ ਦੇ।
ਉਹਨਾਂ ਨਾਲ ਵੀ ਲੁੱਟ ਹੀ ਹੋਈ ਹੁੰਦੀ ਆ?
ਹੈ ਜੀ?
ਉਹਨਾਂ ਨਾਲ ਵੀ ਲੁੱਟ ਹੀ ਹੋਈ ਹੁੰਦੀ?
ਲੁੱਟ ਹੋਈ ਹੁੰਦੀ ਹੈ ਜੀ, ਲੁੱਟਣ ਤੋਂ ਬਾਅਦ ਵੀ ਮਾਰ ਜਾਂਦੇ ਉਹਨਾਂ ਨੂੰ। ਹੁਣ ਕੱਲ੍ਹ ਦੀ ਗੱਲ।
ਜ਼ਿਆਦਾਤਰ ਤੁਹਾਡੇ ਇਸ ਰੋਡ ਦੇ ਉੱਤੇ ਵਾਰਦਾਤਾਂ ਕਿਹੜੀ ਡੇਟਾਂ ਦੇ ਆਸ-ਪਾਸ ਹੁੰਦੀਆਂ? ਕਿਉਂਕਿ ਤੁਸੀਂ ਡਾਕਟਰ ਹੋ, ਤਕਰੀਬਨ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਹੋਣਗੇ।
ਸਰ, ਇਹ ਮੇਨਲੀ ਨਾ ਜਦੋਂ ਪੇਮੈਂਟ ਮਿਲਦੀ ਹੈ ਲੇਬਰ ਨੂੰ, ਉਦੋਂ 15 ਦਿਨ ਬਾਅਦ ਹੀ ਹੁੰਦੀਆਂ ਜ਼ਿਆਦਾ।
ਅੱਛਾ।
ਤੇ ਉੱਥੇ ਪੀਸੀਆਰ ਦੀ ਕੋਈ ਗਸ਼ਤ ਨਹੀਂ ਹੈ, ਕੁਝ ਚੈਕਿੰਗ ਚੁਕਿੰਗ ਕੋਈ ਪੀਸੀਆਰ?
ਕਰਦੇ ਆ, ਪਰ ਇੰਨੀ ਜ਼ਿਆਦਾ ਨਹੀਂ ਹੈਗੀ। ਕੁਛ ਰੋਡ ਬਿਲਕੁਲ ਸੁੰਨਾ ਹੋ ਜਾਂਦਾ ਉਸ ਤੋਂ ਬਾਅਦ।
ਸਹਿਮ ਦਾ ਮਾਹੌਲ ਆ, ਡਰੇ ਹੋਏ ਹੋ?
ਬਹੁਤ ਜ਼ਿਆਦਾ ਡਰ ਹੈ ਜੀ ਉੱਥੇ, ਆਮ ਬੰਦਾ ਉੱਥੋਂ ਨਿਕਲਣਾ ਪਸੰਦ ਨਹੀਂ ਕਰਦਾ।
ਤੇ ਡਾਕਟਰ ਸਾਹਿਬ, ਹੁਣ ਤੁਸੀਂ ਥਾਣੇ ਪਹੁੰਚੇ ਹੋ, ਪੁਲਿਸ ਨੂੰ ਕੰਪਲੇਨ ਦਰਜ ਕਰਾਈ ਹੈ, ਤੇ ਕੀ ਕਹਿਣਾ ਪੁਲਿਸ ਦਾ?
ਹਾਂਜੀ, ਹੁਣ ਮੈਂ ਕੰਪਲੇਂਟ ਉਹ ਕਹਿੰਦੇ ਦੇਖਦੇ ਹਾਂ ਹੁਣ ਕੱਲ੍ਹ, ਕਹਿੰਦੇ ਸੁਬਾਹ ਆਉਂਦੇ ਹਾਂ ਕਲੀਨਿਕ ਅਸੀਂ।
ਡਾਕਟਰ ਸਾਹਿਬ, ਇਹ ਤੁਹਾਡੇ ਨਾਲ ਕਿੰਨਵੀਂ ਵਾਰ ਵਾਰਦਾਤ ਹੋਈ ਹੈ?
ਸਰ, ਮੇਰੇ ਨਾਲ ਪਹਿਲਾਂ ਵੀ ਹੋ ਚੁੱਕਿਆ ਇੱਕ ਵਾਰੀ, ਮੈਨੂੰ ਈਅਰ ਯਾਦ ਨਹੀਂ ਹੈਗਾ ਐਗਜ਼ੈਕਟਲੀ, 2017 ਸੀ ਕਿ 18 ਸੀ।
ਪਹਿਲੇ ਕਦੇ?
ਉਦੋਂ ਮੇਰੇ ਤੋਂ 80 80 90 ਹਜ਼ਾਰ ਰੁਪਏ ਲੁੱਟ ਲਿਆ ਸੀਗਾ। ਉਦੋਂ ਮੈਂ ਡਰਦੇ ਨੇ ਕੰਪਲੇਂਟ ਨਹੀਂ ਲਿਖਾਈ ਸੀਗੀ, ਪਰ ਅਲਟੀਮੇਟਲੀ ਉਹ ਬੰਦੇ ਫੜੇ ਗਏ ਸੀਗੇ। ਫਿਰ
ਤੇ ਆ ਤੁਸੀਂ ਦੱਸਿਆ ਸੀ 4-5 ਮਹੀਨੇ ਪਹਿਲਾਂ ਵੀ ਕੋਈ ਪਿਸਟਲ ਲਾਤਾ ਸੀ।
4-5 ਮਹੀਨੇ ਪਹਿਲਾਂ, ਮੈਂ ਜੁਲਾਈ ਦੀ ਗੱਲ ਹੈ, 17 ਜਾਂ 18 ਜੁਲਾਈ ਇੱਥੇ ਕੁ ਦੀ ਗੱਲ ਹੈ ਜੀ। ਉਦੋਂ ਮੇਰੇ ਇੱਥੇ ਰਿਵਾਲਵਰ ਲਗਾਇਆ ਬੰਦੇ ਨੇ ਤੇ ਮੈਨੂੰ ਇੱਥੋਂ ਪਕੜਿਆ। ਉਦੋਂ ਖੈਰ ਮੈਂ ਐਸਕੇਪ ਕਰ ਗਿਆ ਸੀ, ਮੈਂ ਦੌੜ ਗਿਆ ਸੀਗਾ। ਉਦੋਂ ਮੈਂ ਬਾਈਕ 'ਤੇ ਸੀਗਾ, ਕਾਰੇ ਵਾਲੇ ਚੌਂਕ ਦੀ ਗੱਲ ਹੈ ਉਦੋਂ।
ਸਰ, ਜਿੱਥੇ ਇੱਕ ਪਾਸੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਜਾ ਰਿਹਾ ਬਦਮਾਸ਼, ਲੱਗਦਾ ਕਿ ਜਿਹੜੇ ਸ਼ਰਾਰਤੀ ਅਨਸਰ ਆ ਉਹ ਡਰੇ ਨਹੀਂ ਹੋਏ, ਲਗਾਤਾਰ ਬੇਖੌਫ ਘੁੰਮ ਕੇ?
ਸਰ, ਡਰੇ ਹੁੰਦੇ ਫਿਰ ਆਹ ਕੰਮ ਥੋੜ੍ਹੇ ਨਾ ਕਰਦੇ। ਡਰੇ ਡੁਰੇ ਤਾਂ ਹੈ ਹੀ ਨਹੀਂ, ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਜੀ, ਹੌਸਲੇ ਖੁੱਲ੍ਹੇ ਹੋਏ ਆ ਉਹਨਾਂ ਦੇ। ਹੁਣ ਦੇਖੋ, ਪੈਦਲ ਚੱਲ ਕੇ ਅੰਦਰ ਆਏ ਆ, ਕੀ ਟਾਈਮ ਹੁੰਦਾ 8:45 ਵਜੇ, ਕੀ ਟਾਈਮ ਆ ਦੇਖਿਆ ਜਾਵੇ।
ਪੂਰੀ ਰੌਣਕ ਸੀਗੀ ਬਾਜ਼ਾਰ ਤੇ ਤਾਂ?
ਬਿਲਕੁਲ ਨਹੀਂ, ਮਤਲਬ ਠੀਕ ਠਾਕ ਜਿਹਾ ਸੀਗਾ, ਰੋਡ ਸ਼ਾਂਤ ਜਿਹੀ ਹੋ ਜਾਂਦੀ ਨਾ 8:30 8:30 ਤੋਂ ਬਾਅਦ।
ਔਰ ਭੱਜ ਕੇ ਗਏ ਹੈ ਕਿਸੇ ਚੀਜ਼ ਤੇ ਕਨਵੇਂਸ ਤੇ?
ਨਹੀਂ, ਆਰਾਮ ਨਾਲ ਗਏ ਜੀ ਉਹ, ਭੱਜਣੇ ਆਰਾਮ ਨਾਲ ਗਏ, ਗਏ ਪੈਦਲ ਆ।
ਹਾਂਜੀ।
ਤੇ ਡਾਕਟਰ ਸਾਹਿਬ, ਕੋਈ ਸੀਸੀਟੀਵੀ ਕੈਮਰਾ ਨੇੜੇ ਤੇੜੇ ਲੱਗੇ?
ਸੀਸੀਟੀਵੀ ਕੈਮਰੇ ਹੈਗੇ ਆ ਆਸ-ਪਾਸ, ਉਹ ਹੁਣ ਪੁਲਿਸ ਵਾਲੇ ਕਹਿੰਦੇ ਆ ਸਵੇਰੇ ਆ ਕੇ ਤਫਤੀਸ਼ ਕਰਨਗੇ ਜੀ।
ਮੌਕੇ ਤੇ ਪੁਲਿਸ ਆਈ ਸੀਗੀ ਜਾਂ ਤੁਸੀਂ ਥਾਣੇ ਆਏ ਹੋ?
ਨਹੀਂ ਜੀ, ਪਹਿਲਾਂ ਮੈਂ ਨੰਬਰ ਡਾਇਲ ਕੀਤਾ ਸੀਗਾ, ਫਿਰ ਉਹ ਉੱਥੇ ਆਏ ਸੀਗੇ, ਫਿਰ ਉਹਨੇ ਮੈਨੂੰ ਕਿਹਾ ਸੀ ਉੱਥੇ ਜਾ ਕੇ ਤੁਸੀਂ ਕੰਪਲੇਂਟ ਲਿਖਾਓ।